ਹਾਂਜੀ, ਮੈਂ ਸਵਾਗਤ ਕਰਦਾ ਮੇਰੀ ਅੱਜ ਦੀ ਇਸ ਵੀਡੀਓ ਵਿੱਚ। ਸੋ ਅੱਜ ਦੇ ਦਿਨ 5 ਸਤੰਬਰ ਨੂੰ ਅਧਿਆਪਕ ਦਿਵਸ ਦੀਆਂ ਸਾਰੇ ਹੀ ਅਧਿਆਪਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ Happy Teachers Day ਜੀ ਅੱਜ ਦੇ ਦਿਨ। ਸੋ ਜੋ ਟੀਚਰ ਜਾਂ ਅਧਿਆਪਕ ਆਪਣੇ ਦੇਸ਼ ਦੇ ਨੀਂਹ ਪੱਥਰ ਨੂੰ ਸਜਾਉਂਦੇ ਜਾਂ ਉਹਨਾਂ ਦੇ ਆਧਾਰਾਂ ਨੂੰ ਬਣਾਉਂਦੇ ਨੇ, ਸੋ ਉਹਨਾਂ ਦੀ ਮਹਿਮਾ ਵਿੱਚ ਕੁਝ ਪੰਕਤੀਆਂ ਸੋ ਸੁਣ ਕੇ ਜੀ। 5 ਸਤੰਬਰ ਅਧਿਆਪਕ ਦਿਵਸ ਰੱਖਣਾ ਹੈ ਤੁਸੀਂ ਯਾਦ ਸਦਾ। 5 ਸਤੰਬਰ ਅਧਿਆਪਕ ਦਿਵਸ ਰੱਖਣਾ ਹੈ ਤੁਸੀਂ ਯਾਦ ਸਦਾ। ਆਪਣੇ ਅਧਿਆਪਕ ਦਾ ਕਰਦੇ ਰਹਿਣਾ ਹੈ ਸਤਿਕਾਰ ਸਦਾ। ਆਪਣੇ ਅਧਿਆਪਕ ਦਾ ਕਰਦੇ ਰਹਿਣਾ ਹੈ ਸਤਿਕਾਰ ਸਦਾ। ਡਾਕਟਰ ਰਾਧਾ ਕ੍ਰਿਸ਼ਨ ਜੀ ਨੂੰ ਸ਼ਰਧਾ ਦੇ ਫੁੱਲ ਚੜ੍ਹਾਉਂਦੇ ਹਾਂ। ਡਾਕਟਰ ਰਾਧਾ ਕ੍ਰਿਸ਼ਨ ਜੀ ਨੂੰ ਸ਼ਰਧਾ ਦੇ ਫੁੱਲ ਚੜ੍ਹਾਉਂਦੇ ਹਾਂ। ਭੁੱਲਣਾ ਕਦੇ ਨਹੀਂ ਕਿ 5 ਸਤੰਬਰ ਨੂੰ ਅਸੀਂ ਅਧਿਆਪਕ ਦਿਵਸ ਮਨਾਉਂਦੇ ਹਾਂ। ਭੁੱਲਣਾ ਕਦੇ ਨਹੀਂ ਕਿ 5 ਸਤੰਬਰ ਨੂੰ ਅਸੀਂ ਅਧਿਆਪਕ ਦਿਵਸ ਮਨਾਉਂਦੇ ਹਾਂ। ਸੋ ਇੱਕ ਵਾਰੀ ਫਿਰ ਤੋਂ ਸਾਰੇ ਹੀ ਦੇਸ਼ ਦੇ ਟੀਚਰਾਂ ਨੂੰ ਮੇਰੇ ਵੱਲੋਂ Happy Teachers Day ਜੀ। ਸੋ ਜੇ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਆਪਣੇ ਟੀਚਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਜੇ ਵੀਡੀਓ ਵਧੀਆ ਲੱਗੀ ਹੋਵੇ, ਇਸ ਨੂੰ ਲਾਈਕ ਤੇ ਜੇ ਹਾਲੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰ ਸਕੇ ਤਾਂ ਜ਼ਰੂਰ ਕਰ ਲਿਓ ਚੈਨਲ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਸੋ ਇੰਨੇ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਧੰਨਵਾਦ। Thank you ਸਾਰਿਆਂ ਦਾ।